ਰੱਖੜੀ ਮੌਕੇ ਸਰਕਾਰ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਖਾਸ ਕਰਕੇ ਇਹ ਖਬਰ ਮਹਿਲਾਵਾਂ ਦੇ ਲਈ ਹੈ, ਤਾਂ ਧਿਆਨ ਨਾਲ ਸੁਣ ਲੈਣ। ਦੱਸ ਦਿੰਦੇ ਹਾਂ ਕਿ ਇਹ ਯੋਜਨਾ ਰਾਜ ਦੀਆਂ ਗਰੀਬ ਲੋੜਵੰਦ ਔਰਤਾਂ ਦੀ ਵਿੱਤੀ ਸਥਿਤੀ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਸ਼ੁਰੂ ਕੀਤੀ ਗਈ ਆ। ਹੁਣ ਤੱਕ ਇਸ ਯੋਜਨਾ ਦੀਆਂ ਛੱਬੀ ਕਿਸ਼ਤਾਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ ਤੇ ਹੁਣ ਸਤਾਈਵੀਂ ਕਿਸ਼ਤ ਦੀ ਉਡੀਕ ਕਰ ਰਹੇ ਨੇ, ਜੋ ਕਿ ਅਗਸਤ ਦੇ ਵਿੱਚ ਜਾਰੀ ਕੀਤੀ ਜਾਵੇਗੀ। ਰੱਖੜੀ ਦਾ ਤਿਉਹਾਰ ਵੀ ਜਿਹੜਾ ਅਗਸਤ ਦੇ ਵਿੱਚ ਹੀ ਹੈ। ਇਸ ਮੌਕੇ ਖਾਸ ਬਣਾਉਣ ਲਈ ਇਸ ਨੂੰ ਜਿਹੜਾ ਸਰਕਾਰ ਵੱਲੋਂ ਇੱਕ ਤੋਹਫਾ ਪ੍ਰਾਪਤ ਹੋਣ ਜਾ ਰਿਹਾ। ਰੱਖੜੀ ਦੇ ਮੌਕੇ ਲਾਡਲੀ ਭੈਣਾਂ ਨੂੰ ਕਿਸ਼ਤ ਵਿੱਚ ਨਿਰਧਾਰਿਤ ਰਕਮ ਤੋਂ ਇਲਾਵਾ ਰੱਖੜੀ ਲਈ ਸ਼ਗਨ ਵਜੋਂ ਵਾਧੂ ਪੈਸੇ ਟ੍ਰਾਂਸਫਰ ਕੀਤੇ ਜਾਣਗੇ, ਯਾਨੀ ਕਿ ਇਸ ਵਾਰ ਖਾਤੇ ਦੇ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਪੈਸੇ ਆਉਣਗੇ। ਕੁੱਲ ਕਿੰਨੇ ਪੈਸੇ ਪ੍ਰਾਪਤ ਹੋਣਗੇ ਤੇ ਕਿਸ ਦਿਨ ਪੈਸੇ ਟ੍ਰਾਂਸਫਰ ਕੀਤੇ ਜਾਣਗੇ, ਆਓ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸੰਬੰਧੀ ਅਪਡੇਟ ਕੀ ਆ। ਅਗਸਤ ਦੇ ਵਿੱਚ ਕੁੱਲ ਕਿੰਨੀ ਰਕਮ ਪ੍ਰਾਪਤ ਹੋਵੇਗੀ? ਤਾਂ ਮੱਧ ਪ੍ਰਦੇਸ਼ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਲਾਡਲੀ ਬਹਿਨਾ ਯੋਜਨਾ ਦੇ ਤਹਿਤ ਅਗਸਤ ਮਹੀਨੇ ਦੇ ਵਿੱਚ ਰੱਖੜੀ ਦੇ ਤਿਉਹਾਰ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਸ਼ਗਨ ਵਜੋਂ ਵਾਧੂ ਪੈਸੇ ਵੀ ਦਿੱਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਸਰਕਾਰ ਹਰ ਮਹੀਨੇ ਲਾਡਲੀ ਬਹਿਨ ਯੋਜਨਾ ਦੇ ਤਹਿਤ ਬਾਰਾਂ ਸੌ ਪੰਜਾਹ ਰੁਪਏ ਕਿਸ਼ਤ ਵੱਲੋਂ ਭੇਜਦੀ ਹੈ ਜਿਹੜੀ, ਪਰ ਕਿਉਂਕਿ ਰੱਖੜੀ ਨੌਂ ਅਗਸਤ ਨੂੰ ਵੀ ਹੈ ਤੇ ਇਸ ਵਾਰ ਸਰਕਾਰ ਨੇ ਸ਼ੁਭ ਕਾਮਨਾਵਾਂ ਵਜੋਂ ਢਾਈ ਸੌ ਰੁਪਏ ਵਾਧੂ ਦੇਣ ਦਾ ਜਿਹੜਾ ਐਲਾਨ ਕੀਤਾ, ਯਾਨੀ ਕਿ ਅਗਸਤ ਮਹੀਨੇ ਵਿੱਚ ਮੱਧ ਪ੍ਰਦੇਸ਼ ਦੀਆਂ ਸਾਰੀਆਂ ਲਾਡਲੀਆਂ ਭੈਣਾਂ ਨੂੰ ਲਾਡਲੀ ਬਹਿਨ ਯੋਜਨਾ ਦੇ ਤਹਿਤ ਬਾਰਾਂ ਸੌ ਪੰਜਾਹ ਰੁਪਏ ਦੀ ਬਜਾਏ ਹੁਣ ਪੰਦਰਾਂ ਸੌ ਰੁਪਏ ਮਿਲਣਗੇ। ਰਾਜ ਦੀਆਂ ਲਗਭਗ ਇੱਕ ਕਰੋੜ ਲਾਡਲੀ ਬਹਿਣਾਂ ਦੇ ਖਾਤਿਆਂ ਦੇ ਵਿੱਚ ਪੰਦਰਾਂ ਸੌ ਰੁਪਏ ਭੇਜੇ ਜਾਣਗੇ। ਇਸ ਦਿਨ ਕਿਸ਼ਤ ਜਾਰੀ ਕੀਤੀ ਜਾ ਸਕਦੀ ਆ। ਰੱਖੜੀ ਬੰਧਨ ਲਈ ਕੁਝ ਦਿਨ ਵੀ ਬਾਕੀ ਨੇ। ਅਜਿਹੇ ਵਿੱਚ ਮੱਧ ਪ੍ਰਦੇਸ਼ ਦੀਆਂ ਲਾਡਲੀਆਂ ਭੈਣਾਂ ਸੋਚ ਰਹੀਆਂ ਨੇ ਕਿ ਲਾਡਲੀ ਬਹਿਨ ਯੋਜਨਾ ਦੀ ਅਗਲੀ ਕਿਸ਼ਤ ਉਹਨਾਂ ਦੇ ਖਾਤੇ ਵਿੱਚ ਕਦੋਂ ਭੇਜੀ ਜਾਵੇਗੀ। ਅੱਗੇ ਦੱਸ ਦਿੰਦੇ ਹਾਂ ਕਿ ਜਿਹੜੀ ਇਸ ਵਾਰ ਕਿਸ਼ਤ ਦੇ ਪੈਸੇ ਦੋ ਵਾਰ ਭੇਜੇ ਜਾਣਗੇ, ਯਾਨੀ ਕਿ ਨੌਂ ਅਗਸਤ ਤੋਂ ਪਹਿਲਾਂ ਲਾਡਲੀ ਬਹਿਨ ਯੋਜਨਾ ਦੀਆਂ ਲਾਭਪਾਤਰੀ ਔਰਤਾਂ ਨੂੰ ਦੋ ਸੌ ਪੰਜਾਹ ਰੁਪਏ ਦੀ ਰਕਮ ਭੇਜੀ ਜਾਵੇਗੀ, ਜੋ ਕਿ ਰੱਖੜੀ ਦਾ ਸ਼ੁਭ ਸੰਕੇਤ ਹੋਵੇਗਾ, ਤੇ ਦਸ ਅਗਸਤ ਤੋਂ ਬਾਅਦ ਬਾਰਾਂ ਸੌ ਪੰਜਾਹ ਰੁਪਏ ਦੀ ਕਿਸ਼ਤ ਔਰਤਾਂ ਦੇ ਖਾਤੇ ਵਿੱਚ ਭੇਜੀ ਜਾਵੇਗੀ। ਦੱਸ ਦਈਏ ਕਿ ਆਖਰੀ ਕਿਸ਼ਤ ਬਾਰਾਂ ਜੁਲਾਈ ਨੂੰ ਔਰਤਾਂ ਦੇ ਖਾਤੇ ਵਿੱਚ ਭੇਜੀ ਗਈ ਸੀ।